ਆਪਣੇ ਸਕੂਲ ਦਾ ਬੱਚਾ ਜਿਹੜਾ ਸ਼ਬਦ ਗਾਉਂਦਾ ਪੰਜਾਬ ਪੰਜਾਬ ਲੈਵਲ ਤੇ ਫਸਟ ਆਇਆ ਵਾ।
ਦੋ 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 ਪੀਸ ਰੱਖ ਲਓ, ਦੋ ਦੋ ਤਿੰਨ ਤਿੰਨ ਰੱਖ ਲਓ ਪੀਸ।
ਮੈਂ ਗਲਾਸ ਰੱਖਾਂ, ਗਲਾਸ ਰੱਖਾਂ।
ਉਹਨਾਂ ਨੂੰ ਕਹਿ ਦਈਏ ਚਾਹ ਵਰਤਾਉਣ ਲੱਗ ਜਾਣਗੇ ਉਧਰੋਂ, ਹਨਾ? ਕਰਾ ਦਈਏ ਸ਼ੁਰੂ?
ਆਪਣਾ ਉਹਨਾਂ ਨੂੰ ਦੇ ਦਿਓ ਇਜਾਜ਼ਤ।
ਹਾਂ ਹਾਂ,
ਦੇ ਦਈਏ।
ਹਾਂ, ਉਧਰੋਂ ਫੜਾਓ।
ਬਾਈ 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 ਕੋਈ
ਸਭ ਸਭ ਨੂੰ ਵਰਤਾਓ, ਵਰਤਾ ਦਿਓ।
ਮੈਂ ਉੱਥੇ ਖੜਦਾ ਫੜ।
ਸਵਾਲ ਸਵਾਲ ਇਹੀ ਹੈ, ਮਤਲਬ ਆਪਣਾ ਕੋਈ ਹੋਰ ਕੋਈ ਸਵਾਲ ਨਹੀਂ ਕਿ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ 'ਤੇ ਜਾਂ ਕੋਈ ਵੀ ਆਪਣੇ ਸਿੱਖ ਗੁਰੂਆਂ ਦਾ ਪ੍ਰਕਾਸ਼ ਪੁਰਬ ਆਉਂਦਾ ਏ, ਗੁਰੂ ਗੋਬਿੰਦ ਸਿੰਘ ਦਾ ਆਉਂਦਾ, ਕੀ ਉਹਨਾਂ ਨੇ ਸਾਨੂੰ ਆਹ ਕੁਛ ਕਰਨ ਨੂੰ ਕਿਹਾ ਏ ਕਿ ਜਿਵੇਂ ਕਿ ਇਹ ਲੋਕ ਇੱਥੇ ਆਪਣੀ ਹੁੱਲੜਬਾਜ਼ੀ ਕਰ ਰਹੇ ਆ। ਇੱਕ ਆਹ ਦੇਖੋ, ਲੈ ਇੱਕ ਆਹ ਲੱਗਿਆ ਪਿਆ, ਇੱਕ ਉਹ ਲੱਗੇ ਪਏ ਆ ਦਸ ਜਣੇ, ਤੇ ਕੁਝ ਬੱਚੇ ਕਿ ਚੰਗੇ ਵੀ ਹੈਗੇ ਆਏ ਨੇ। ਆਹ ਦੇਖੋ, ਸੇਵਾ ਕਰ ਰਿਹਾ ਬੱਚਾ, ਆਹ ਜਵਾਕ ਸੇਵਾ ਕਰ ਰਿਹਾ ਏ, ਜੋ ਕਿ ਸੰਗਤ ਝਾੜੂ ਝਾੜੂ ਮਾਰਨ ਦੀ ਸੇਵਾ ਕਰ ਰਹੀ ਹੈ ਸੰਗਤ। ਪਰ ਇਹ ਲੋਕ ਇੱਥੇ ਜੋ ਤੇ ਹੁੱਲੜਬਾਜ਼ੀ ਕਰਨ ਨੂੰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਪ੍ਰਬੰਧਕ ਕਮੇਟੀ ਆ ਨਗਰ ਕੀਰਤਨ ਦੀ, ਉਹ ਇਹਨਾਂ ਨੂੰ ਸਮਝਾਵੇ। ਦੇਖੋ ਕੀ ਇਹ ਕਰੀ ਜਾਂਦੇ ਆ, ਗੰਦ ਪਾਈ ਜਾਂਦੇ ਆ। ਇੱਕ ਝਾੜੂ ਲਾ ਰਹੇ ਆ ਤੇ ਇੱਕ ਇਹ ਗੰਦਗੀ ਫੈਲਾ ਰਹੇ ਆ, ਵਾਤਾਵਰਨ ਨੂੰ ਦੂਸ਼ਿਤ ਕਰ ਰਹੇ ਆ। ਇਹਨਾਂ ਲੋਕਾਂ ਦਾ ਕੋਈ ਹੱਲ ਨਹੀਂ ਗਾ।
ਹੁਣ ਜੇ ਅਸੀਂ ਕੁਛ ਬੋਲਦੇ ਹਾਂ ਤਾਂ ਕਹਿਣਗੇ ਇਹ ਜੀ ਸਿੱਖ ਧਰਮ ਦੇ ਖਿਲਾਫ ਬੋਲਦੇ ਆ। ਆਹ ਦੇਖੋ ਕੋਈ ਜੋ ਸਿਆਣੇ ਬੱਚੇ ਆ ਉਹ ਆਹ ਸੇਵਾ ਕਰ ਰਹੇ ਆ, ਜੋ ਸਿਆਣੇ ਬੱਚੇ ਉਹ ਆਹ ਸੇਵਾ ਸੇਵਾ ਨਿਭਾ ਰਹੇ ਆ। ਆਹ ਸਾਡੀਆਂ ਸਤਿਕਾਰਯੋਗ ਮਾਤਾਵਾਂ, ਬੀਬੀਆਂ, ਭੈਣਾਂ ਸਾਡੀਆਂ, ਉਹ ਆਹ ਸੇਵਾ ਵੀ ਨਿਭਾ ਰਹੀਆਂ ਏ। ਲਓ ਜੀ, ਇੱਕ ਉਹ ਦੇਖੋ, ਆਹ ਦੇਖ ਲਓ ਜੀ, ਨਿੱਕੀਆਂ ਨਿੱਕੀਆਂ ਆਹ ਜਿਹੜੀਆਂ ਹੈਗੀਆਂ ਨੌਂਦਰਾਂ ਦੀਆਂ ਤੇ ਇਹੀ ਨੀ ਮਾਣ ਆਹ ਕੁਛ ਕਰਦੇ ਆ ਇਹ, ਜੋ ਕਿ ਗੁਰੂ ਨਾਨਕ ਨੇ ਇਹੋ ਜਿਹਾ ਕੁਛ ਤਾਂ ਕਰਨ ਨੂੰ ਕਿਹਾ ਹੀ ਨਹੀਂ ਗਾ ਜੋ ਇਹ ਕਰ ਰਹੇ ਆ। ਤੁਹਾਡੇ ਸਾਹਮਣੇ ਆ ਕੀ ਕੁਛ ਕਰੀ ਜਾਂਦੇ ਆ ਇਹ। ਲਓ ਜੀ, ਆਹ ਦੇਖੋ, ਇਹ ਇਹ ਗੁਰੂ ਨਾਨਕ ਦੇ ਸਿੱਖ ਆ ਇਹ। ਆਹ ਵੇਖ ਲਓ, ਆਹ ਦੇਖੋ, ਇਹੋ ਜਿਹੇ ਹੁੰਦੇ ਗੁਰੂ ਨਾਨਕ ਦੇ ਸਿੱਖ। ਆਹ ਦੇਖੋ ਕੀ ਇਹ ਕਰਦਾ, ਲੈ ਆਹ ਦੇਖੋ, ਆਹ ਗੁਰੂ ਨਾਨਕ ਦਾ ਸਿੱਖ ਕਿੰਨਾ ਸੋਹਣਾ ਇਹ। ਆਹ ਦੇਖੋ, ਗੁਰੂ ਨਾਨਕ ਦੇ ਪ੍ਰਕਾਸ਼ ਪੁਰਬ ਦੇ ਵੇਲੇ ਜੋ ਨਗਰ ਕੀਰਤਨ ਆ, ਉੱਥੇ ਆਹ ਜਿਹੜਾ ਆਹ ਕੁਛ ਕਰ ਰਹੇ ਆ ਇਹ ਲੋਕ। ਆਹ ਦੇਖੋ, ਉੱਧਰ ਵੀ ਲੱਗੇ ਪਏ ਆ। ਘੱਟੋ ਘੱਟ ਇਹ ਨਾ ਲੈ ਇੱਕ ਆਹ ਦੇਖੋ, ਇੱਕ ਆਹ ਦੇਖੋ, ਉਹ ਦੇਖੋ ਨੌਂਦਰ ਜੀ। ਇਹ ਪ੍ਰਜਾਤੀ ਤੁਹਾਨੂੰ ਇੱਥੇ ਹਰੇਕ ਥਾਂ ਤੇ ਵੇਖਣ ਨੂੰ ਮਿਲਦੀ ਆ। ਤੁਹਾਡੇ ਸਾਹਮਣੇ ਆ ਕੀ ਕੁਛ ਕਰਦੇ ਗੁਰੂ ਨਾਨਕ ਦੇ ਨਾਂ ਤੇ ਇਹ। ਇਹ ਗੁਰੂ ਨਾਨਕ ਦੇ ਸਿਧਾਂਤਾਂ ਤੇ ਚੱਲਦੇ ਆ ਇਹ। ਉਹ ਪਿੱਛੇ ਆਪਣੇ ਨਗਰ ਕੀਰਤਨ ਆ ਰਿਹਾ ਏ ਸਾਹਮਣੇ, ਉਹ ਦੇਖੋ, ਉਹ ਨਗਰ ਕੀਰਤਨ ਆ ਰਿਹਾ ਤੇ ਇਹ ਇੱਥੇ ਆਹ ਕੁਛ ਕਰ ਰਹੇ ਆ। ਇਹਨਾਂ ਲੋਕਾਂ ਦਾ ਕੋਈ ਇਹਨਾਂ ਦਾ ਕੋਈ ਹੱਲ ਨਹੀਂ, ਕੋਈ ਦੀਨ ਧਰਮ ਨਹੀਂ ਇਹਨਾਂ ਦਾ। ਉਹ ਦੇਖੋ, ਇੱਕ ਹੋਰ ਲੱਗਿਆ ਪਿਆ, ਉਹ ਦੇਖੋ। ਇਹ ਜਿਹਾ ਇਹ ਘੱਟੋ ਘੱਟ ਵੀਹ ਜਾਣੇ ਫਿਰਦੇ ਇੱਥੇ, ਇਹ ਜਿਹੇ ਵੀਹ ਜਾਣੇ, ਵੀਹਾਂ ਜਾਣਿਆਂ ਕੋਲੇ ਆ ਮਸ਼ੀਨਾਂ।